ਫੈਕਟਰੀਆਂ ਭੈਣੇ ਤੁਸੀਂ ਕਿਹਾ ਚਾਰ ਲੱਗ ਰਹੀਆਂ ਲੁਧਿਆਣੇ ਦੇ ਇਰਦ ਗਿਰਦ।
ਮੈਂ ਹੁਣ ਬੇਨਤੀ ਕਰਦਾ ਦਵਿੰਦਰ ਸ਼ਰਮਾ ਜੀ, ਉਹ ਰੂਬਰੂ ਹੋਣਗੇ।
ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤੇ ਪਰਚਾ ਹੈ, ਪੋਲਿਊਸ਼ਨ ਹੋ ਰਿਹਾ ਹੈ, ਤੇ ਫੈਕਟਰੀ ਮਾਲਕ ਪਰਾਲੀ ਨੂੰ ਅੱਗ ਲਾਉਣ ਉਹਦੇ ਕੋਈ ਪਰਚਾ ਨਹੀਂ।
ਇਸ ਤੋਂ ਬਾਅਦ ਸਰਦਾਰ ਹਮੀਰ ਸਿੰਘ ਤੇ ਕਰਨਲ ਜੇ ਐਸ ਗਿੱਲ। ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਆ ਬਈ ਸਟੇਜ ਦਾ ਥੋੜਾ ਜਿਹਾ ਬਗਲਲੇ ਪਾਸੇ ਭਾਰ ਜ਼ਿਆਦਾ ਹੋ ਜਾਂਦਾ ਆ, ਉਹ ਵੀ ਖਿਆਲ ਦੀ ਰੱਖਣ ਦੀ ਲੋੜ ਆ।
ਉਹਦੇ ਉਹੀ ਟਰੀਟਮੈਂਟ ਦੀ ਗੱਲ ਕਰਦੇ ਨੇ ਵੀ ਉਹਨੂੰ ਅਸੀਂ ਟਰੀਟ ਕਰਕੇ ਉਹਦਾ ਕੁਝ ਹੋਰ ਬਣਾਉਂਦੇ ਆ, ਗਾਂਹ ਕੋਈ ਇੱਟਾਂ ਬਣਾਉਂਦੇ ਆ, ਕੋਈ ਹੋਰ ਚੀਜ਼ਾਂ ਬਣਾਉਂਦੇ ਆ। ਪਰ ਜਿਹੜੀਆਂ ਫੈਕਟਰੀਆਂ ਦੀ ਮੈਂ ਗੱਲ ਕਰਦੀ ਆ, ਗੋਹੇ ਦੀ ਗੱਲ ਕਰਦੇ ਨੇ ਵੀ ਅਸੀਂ ਗੋਹੇ ਦੀ ਵਰਤੋਂ ਕਰਕੇ ਇਹਦੇ ਵਿੱਚੋਂ ਦੀ ਸੀ ਐਨ ਜੀ ਵਗੈਰਾ ਜਿਹੜਾ ਉਹ ਪੈਦਾ ਕਰਾਂਗੇ, ਬਾਇਓਗੈਸ ਦਾ ਜਿਹੜਾ ਇਹਨਾਂ ਦੀ ਇੰਡੀਅਨ ਆਇਲ ਵਰਗੀਆਂ ਕੰਪਨੀਆਂ ਦੇ ਨਾਲ ਇਹਨਾਂ ਦੇ ਕੰਟਰੈਕਟ ਨੇ।
ਦੂਸਰਾ, ਆਪਣੇ ਬਟਵੇ ਤੇ ਫੋਨ ਜਿਹੜੇ ਆ ਉਹ ਹੱਥ 'ਚ ਜਾਂ ਮੂਹਰਲੀ ਜੇਬ 'ਚ ਰੱਖੋ। ਕਈ ਵਾਰੀ ਥੋੜਾ ਬਹੁਤਾ ਨੁਕਸਾਨ ਹੋਣ ਦਾ ਥੋੜੇ ਜਿਹੇ ਇਕੱਠ ਦੇ ਵਿੱਚ ਡਰ ਹੁੰਦਾ, ਸਾਡੇ ਲਾਗੇ ਹੋ ਗਿਆ ਸੀ। ਦਵਿੰਦਰ ਸ਼ਰਮਾ ਜੀ।
ਤੇ ਹੁਣ ਸਮੱਸਿਆ ਇੱਥੇ ਹੈ ਵੀ ਜਿਹੜੀਆਂ ਉਹ ਅ, ਇੰਡੀ ਅ, ਜਿਹੜਾ ਇਹ ਗੋਹਾ ਹੈ, ਕੰਗਰਾਲੀ ਰਾਜਪੂਤਾਂ ਵੀ ਇਹੀ ਹੋਇਆ ਨਾ ਵੀ ਗੋਹੇ ਦੇ ਨਾਲ ਗੋਹਾ ਤਾਂ ਇੰਨਾ ਲ- ਅ, ਹੈ ਹੀ ਨਹੀਂ ਸੀ ਉਹਨਾਂ ਕੋਲੇ, ਇਸ ਕਰਕੇ ਉਹਨਾਂ ਨੇ ਘਾਹ ਨੂੰ ਅੱਗ ਲਾਉਣੀ ਸ਼ੁਰੂ ਕਰ, ਘਾਹ ਨੂੰ ਉਹਦੇ ਵਿੱਚ ਵਰਤਣਾ, ਉਹਦੇ ਨਾਲ ਮੁਸ਼ਕ ਬਹੁਤ ਫੈਲਿਆ ਤੇ ਇਹੋ ਜਿਹੀਆਂ ਜਿਹੜੀਆਂ ਸਮੱਸਿਆਵਾਂ ਨੇ ਹੋਰ ਵਧੀਆਂ ਨੇਗੀਆਂ।
ਅੱਜ ਸਵੇਰ ਤੋਂ ਮੈਂ ਦੇਖ ਰਿਹਾ ਕਿ ਤੁਸੀਂ ਪੰਜਾਬ ਦੇ ਅਲੱਗ-ਅਲੱਗ ਕੋਨੇ 'ਚ ਆ ਕੇ ਅੱਜ ਪਾਣੀ ਦੀ ਲੜਾਈ ਵਾਸਤੇ ਸਾਰੇ ਸ਼ਾਮਿਲ ਹੋਏ ਹੋ। ਮੇਰਾ ਬੜਾ ਸੁਭਾਗਿਆ ਹੈ ਕਿ ਮੈਂ ਵੀ ਤੁਹਾਡੇ ਨਾਲ ਅੱਜ ਇਸ ਪ੍ਰੋਟੈਸਟ ਮਾਰਚ ਵਿੱਚ ਹਿੱਸਾ ਲਵਾਂਗਾ ਔਰ ਇੱਕ ਆਪਣੀ ਆਵਾਜ਼ ਜਿਹੜੀ ਹੈ ਸਭ ਲੋਕਾਂ ਦੀ ਆਖਰੀ ਪਹੁੰਚ ਆਵਾਜ਼ ਨੂੰ ਬੁਲੰਦ ਕਰੀਏ।
ਐਥੋਨਲ ਦੀਆਂ ਫੈਕਟਰੀਆਂ ਮਤਲਬ ਉਹਨਾਂ ਨੇ ਹੁਣ ਇਹ ਕਹਿਤਾ ਵੀ ਸਰਕਾਰ ਨੇ ਵੀ ਪੰਚਾਇਤਾਂ ਦੇ ਮਤੇ ਦੀ ਲੋੜ ਨਹੀਂ।
ਮੈਨੂੰ ਬਹੁਤ ਸਾਲ ਹੋ ਗਏ ਮੈਂ ਚੰਡੀਗੜ੍ਹ ਤੋਂ
ਅੱਗੇ ਹੁੰਦਾ ਸੀ ਵੀ ਕੋਈ
ਹਾਂ
ਲੁਧਿਆਣਾ ਜਦ ਵੀ ਮੈਨੂੰ ਆਉਣ ਦਾ ਮੌਕਾ ਮਿਲਦਾ ਸੀਗਾ, ਹਰ ਵਾਰ ਆਪਾਂ ਬੁੱਢਾ ਤੇ ਗੱਲ ਕੀਤੀ ਹੈਗੀ ਹੈ,
ਫੈਕਟਰੀ ਲੱਗਣੀ ਪੰਚਾਇਤਾਂ ਦੇ ਮਤੇ ਪੈਂਦੇ ਸੀ। ਹੁਣ ਸਰਕਾਰ ਨੇ ਇੱਕ ਨਵਾਂ ਕਾਨੂੰਨ ਬਣਾਤਾ, ਪਾਣੀਆਂ ਵਾਸਤੇ ਕਾਨੂੰਨ ਕੋਈ ਨਹੀਂ,
ਬਿਲਕੁਲ,
ਪਰ ਇਹ ਵੀ ਜਾਣਦੇ ਹਾਂ ਕਿ ਸਭ ਸਰਕਾਰਾਂ ਆਈਆਂ, ਸਰਕਾਰਾਂ
ਪਰ ਇਹਦੇ ਵਾਸਤੇ ਇੱਕ ਨਵਾਂ ਕਾਨੂੰਨ ਬਣਾਤਾ ਵੀ ਲੋਕਾਂ ਦੀ ਰਾਏ ਲੈਣ ਦੀ ਲੋੜ ਨਹੀਂ।
ਹਾਂਜੀ ਬਿਲਕੁਲ।
ਬਦਲੀਆਂ, ਬੜਾ ਪੈਸਾ ਵੀ ਐਲੋਕੇਟ ਹੋਇਆ, ਸਭ ਕੁਝ ਪ੍ਰੋਮਿਸ ਵੀ ਹੋਏ, ਬੜੇ ਕਈ ਨੇ ਕਮਿਟਮੈਂਟ ਵੀ ਹੋਈਆਂ, ਪਰ ਕੁਝ ਨਹੀਂ ਹੋਇਆ।
ਸਰਕਾਰ ਨੇ ਇਹ ਕਿਹਾ ਵੀ ਤੁਹਾਨੂੰ ਇੱਕ ਫਾਰਮ ਮਿਲੂਗਾ, ਉਹ ਭਰ ਕੇ ਦੇ ਦਿਓ ਤੇ ਤੁ- ਸਾਰੀਆਂ ਐਨਓਸੀਆਂ ਤੁਹਾਡੇ ਘਰਾਂ ਦੇ ਵਿੱਚ, ਤੁਹਾਡੀਆਂ ਜੇਬਾਂ ਦੇ ਵਿੱਚ ਪਾਉਣਾ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ।
ਪ੍ਰੋਬਲਮ ਦਾ ਜਿਹੜਾ ਸੰਕਟ ਹੈ ਉਹ ਹੋਰ ਵੀ ਵਧਦਾ ਗਿਆ।
ਸਰਕਾਰ ਨੇ ਇੱਥੋਂ ਤੱਕ ਕਿਹਾ ਹੋਇਆ।
ਇਹ ਇਸ ਕਰਕੇ ਹੈ, ਤੁਹਾਨੂੰ ਦੋ ਚੀਜ਼ਾਂ ਮੈਂ ਸਮਝਾਉਣਾ ਚਾਹਾਂਗਾ, ਕਿਉਂਕਿ ਮੈਨੂੰ ਬਹੁਤ ਬੁਲਾਰੇ ਬੋਲ ਚੁੱਕੇ ਹੈਗੇ ਆ।
ਸਰਕਾਰ ਉਹੀ ਸਰਕਾਰ ਨਹੀਂ ਸੋਚ ਰਹੀ ਵੀ ਲੋਕਾਂ ਦਾ ਇਸ ਦੇ ਵਿੱਚ ਕਿੱਡਾ ਵੱਡਾ ਨੁਕਸਾਨ, ਲੋਕਾਂ ਦਾ ਨਹੀਂ ਸਿਰਫ ਉਸ ਇਲਾਕੇ ਦੇ ਲੋਕਾਂ ਦਾ ਨਹੀਂ, ਆਉਣ ਵਾਲੀਆਂ ਪੀੜ੍ਹੀਆਂ ਦਾ ਕਿੱਡਾ ਵੱਡਾ ਨੁਕਸਾਨ ਹੋ ਰਿਹਾ।
ਮੈਂ ਗੱਲ ਇੰਪੋਰਟੈਂਟ ਸਮਝਣ ਵਾਲੀ ਇਹ ਹੈਗੀ ਕਿ ਜਿਹੜਾ ਦੇਸ਼ ਦਾ ਇੱਕ ਇਕਨੋਮਿਕ ਢਾਂਚਾ ਹੈਗਾ, ਉਹ ਤੁਹਾਨੂੰ ਸਮਝਣਾ ਥੋੜੀ ਦੇਰ ਵਿੱਚ ਛੋਟੇ ਉਸ ਕੋਸ਼ਿਸ਼ ਪ੍ਰਯਾਸ ਕਰਾਂਗਾ, ਥੋੜੇ ਟਾਈਮ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗਾ।
ਤੁਸੀਂ ਆਪ ਜਿਹੜੀਆਂ ਇਹੋ ਜਿਹੀਆਂ ਆ ਹੁਣ ਕਿਸੇ ਦੀ ਕੋ- ਕੋਈ ਇਸ ਗੱਲ ਤੋਂ ਅੱਖਾਂ ਓਹਲੇ ਨਹੀਂ ਕਰ ਸਕਦਾ, ਇੰਨੇ ਸਾਲ ਪੁਰਾਣਾ ਮੁੱਦਾ ਹੈ, ਇਹ ਸਭ ਲੋਕ ਇੱਥੇ ਬੋਲ ਰਹੇ ਨੇ। ਉਹ ਇਹਨਾਂ ਨੇ ਪਹਿਲਾਂ ਮੱਤੇਵਾੜੇ ਜੰਗਲ ਦੇ ਵਿੱਚ ਲਾਉਣ ਦੇ ਉਹਨੂੰ ਵੱਢ ਕੇ ਉੱਥੇ ਇੰਡਸਟਰੀਅਲ ਪਾਰਕ ਬਣਾਉਣ ਨੂੰ ਫਿਰਦੇ ਸੀ, ਉਹ ਲੋਕਾਂ ਦੇ ਸੰਘਰਸ਼ਾਂ ਨੇ ਪਿੱਛੇ ਧੱਕਿਆ।
ਜਿੰਨਾ ਤੁਸੀਂ ਬਿਮਾਰ ਹੁੰਦੇ ਹੋ ਨਾ, ਆਪਾਂ ਸਵੇਰ ਤੋਂ ਗੱਲ ਕਰ ਰਹੇ ਹਾਂ, ਕਿਸੇ ਨੂੰ ਕਿਡਨੀ ਦੀ ਪ੍ਰੋਬਲਮ, ਕਿਸੇ ਨੂੰ ਕੈਂਸਰ ਦੀ ਪ੍ਰੋਬਲਮ, ਬਾਕੀ ਕਈ ਬਿਮਾਰੀਆਂ ਜਿਹੜੀਆਂ ਹੋ ਰਹੀਆਂ।
ਇੱਥੇ ਵੀ ਜਿਹੜਾ ਜੇ ਕੁਝ ਵੀ ਸਰਕਾਰਾਂ ਜਿੱਥੇ ਵੀ ਉਹ ਜੀਰੇ ਵਾਲੀ ਫੈਕਟਰੀ ਬੰਦ ਲੋਕਾਂ ਨੇ ਕਰਵਾਈ, ਇਹ ਸਭ ਕੁਝ ਅਸਲ ਗੱਲ ਕੀ ਹੈ ਨਾ, ਤਾਕਤ ਲੋਕਾਂ ਦੀ ਹੈ।
ਜਿੰਨਾ ਤੁਸੀਂ ਬਿਮਾਰ ਹੁੰਦੇ ਹੋ, ਉਨੀ ਹੀ ਦੇਸ਼ ਦੀ ਜੀਡੀਪੀ ਵੱਧਦੀ ਹੈ।
ਲੋਕ ਸਮਝਦੇ ਨੇ, ਲੋਕ ਸਮਝਦਾਰ ਨੇ। ਸਰਕਾਰ ਜਿੱਡੇ ਮਰਜ਼ੀ ਵੱਡੇ ਆਰਡਰ ਪਾਸ ਕਰ ਲਵੇ, ਪਰ ਜੇ ਲੋਕਾਂ ਨੂੰ ਚੀਜ਼ਾਂ ਨਹੀਂ ਮਨਜ਼ੂਰ ਤਾਂ ਉਹ ਥੋਪ ਨਹੀਂ ਸਕਦੇ।
ਇਹ ਤੁਸੀਂ ਸਮਝੋ, ਤੁਸੀਂ ਬਿਮਾਰ ਹੁੰਦੇ ਹੋ, ਤੁਸੀਂ ਹਸਪਤਾਲ ਜਾਂਦੇ ਹੋ, ਹਸਪਤਾਲ ਜਾਂਦੇ ਹੋ ਤਾਂ ਫੀਸ ਦਿੰਦੇ ਹੋ, ਚਾਹੇ ਲੱਖਾਂ 'ਚ ਹੋਏ, ਚਾਹੇ ਜਿੰਨਾ ਵੀ ਤੁਹਾਡਾ ਖਰਚਾ ਆਏ, ਉਹ ਜੀਡੀਪੀ ਵਿੱਚ ਉਹਦਾ ਉਹਦਾ ਐਡ ਹੋ ਜਾਂਦਾ ਹੈਗਾ।
ਤੇ ਉਹ ਲੋਕ ਨੇ, ਉਹ ਜਾਗੇ ਹੋਏ ਨੇ। ਉਹ ਹੁਣ ਜਿਵੇਂ ਆਹ ਆਹ ਜਿਹੜਾ ਅੱਜ ਮਾਰਚ ਕੱਢਣਾ, ਇਹ ਉਹਨਾਂ ਲੋਕਾਂ ਤੱਕ ਪਹੁੰਚ ਕਰਨ ਲਈ ਹੈ ਤੇ ਇਹ ਤੋਂ ਅਗਲੀ ਵਾਰ ਵੱਡੀ ਗਿਣਤੀ ਦੇ ਵਿੱਚ ਆ ਜਿਹੜਾ ਇਹ ਸਰਕਾਰਾਂ ਦੇ ਕੰਨਾਂ ਤੱਕ ਪਹੁੰਚੂਗਾ ਵੀ ਅਸੀਂ ਇਹ ਮਸਲੇ ਤੇ ਚੁੱਪ ਹੋਣ ਵਾਲੇ ਨਹੀਂ, ਇਹ ਹੋਣਾ ਚਾਹੀਦਾ।
ਤਾਂ ਤੁਸੀਂ ਇੱਕ ਤਰਫ ਤਾਂ ਬੜੇ ਖੁਸ਼ ਹੁੰਦੇ ਹੋ ਕਿ ਸਾਡੇ ਦੇਸ਼ ਦੀ ਜੀਡੀਪੀ ਵੱਧ ਰਹੀ ਹੈ, ਇੱਕ ਤਰਫ ਤੁਸੀਂ ਕਹਿੰਦੇ ਹੋ ਕਿ ਨਹੀਂ ਜੀ ਇਹ ਪਾਣੀ ਦਾ ਪ੍ਰੋਬਲਮ ਹੈਗਾ।
ਤੁਸੀਂ ਪੰਜਾਬ ਦਾ ਦਰਦ ਲੈ ਕੇ ਆਏ ਹੋ ਪਾਣੀਆਂ ਦਾ, ਪਰ ਤੁਹਾਨੂੰ ਇਹ ਕਿਹਾ ਜਾਣਾ ਜੀ ਇਹ ਫੈਕਟਰੀ ਵਿਰੋਧੀ ਨੇ।
ਉਹ ਪਾਣੀ ਦਾ ਪ੍ਰੋਬਲਮ ਹੋਏਗਾ
ਕਿ ਫੈਕਟਰੀਆਂ ਇਕੱਲੀਆਂ
ਅਸੀਂ
ਮੇਰਾ ਭਰਾ ਭੈਣੋ, ਤਾਂ ਹੀ ਤਾਂ ਤੁਹਾਡੀ
ਪੰਜਾਬ 'ਚ ਨੇ, ਦੇਸ਼ਾਂ ਵਿਦੇਸ਼ਾਂ 'ਚ
ਨਹੀਂ, ਅਸੀਂ ਇਹ ਕਹਿੰਦੇ ਆ ਵੀ ਦੇਖੋ ਫੈਕਟਰੀਆਂ ਲੱਗਣੀਆਂ ਜ਼ਰੂਰੀ ਨੇ, ਫੈਕਟਰੀਆਂ ਹੋਣੀਆਂ ਚਾਹੀਦੀਆਂ ਨੇ, ਪਰ ਕਿਹੜੇ ਇਲਾਕੇ 'ਚ ਕਿ ਕਿਸ ਤਰ੍ਹਾਂ ਦੀਆਂ ਫੈਕਟਰੀਆਂ ਨੇ ਤੇ ਉਹ ਫੈਕਟਰੀਆਂ ਸਾਡੇ ਹਵਾ ਪਾਣੀ ਨੂੰ ਪ੍ਰਦੂਸ਼ਿਤ ਨਾ ਕਰਨ, ਇਹ ਸਭ ਤੋਂ ਜ਼ਰੂਰੀ ਹੈ।
ਜੀਡੀਪੀ ਵਧੇਗੀ। ਇਹ ਸਮਝੋ, ਤੁਸੀਂ ਬਿਮਾਰ ਹੋਵੋਗੇ, ਦਵਾਈਆਂ ਲਓਗੇ, ਹਸਪੀਟਲ 'ਚ ਜਾਓਗੇ ਤਾਂ ਦੇਸ਼ ਦੀ ਜੀਡੀਪੀ ਵੱਧ ਜਾਂਦੀ ਹੈ। ਇਸੇ ਕਰਕੇ ਸਰਕਾਰਾਂ ਜ਼ਿਆਦਾ ਬੋਦਰ ਨਹੀਂ ਕਰਦੀਆਂ, ਤੁਹਾਡੀ ਗੱਲਾਂ ਨੂੰ ਨਹੀਂ ਸੁਣਨਾ ਚਾਹੁੰਦੀਆਂ, ਕਿਉਂਕਿ ਇੱਕ ਤਰਫ ਤਾਂ ਉਹਨਾਂ ਦੀ ਜੀਡੀਪੀ ਵੱਧ
ਇਹਦੇ ਅਨੁਕੂਲ ਹੋਣੀਆਂ ਚਾਹੀਦੀਆਂ।
ਬਿਲਕੁਲ ਸੂਬੇ ਦੇ ਅਨੁਕੂਲ ਵੀ, ਉੱਥੋਂ ਦੀ ਅ, ਲੋੜਾਂ ਦੇ ਅਨੁਕੂਲ।
ਰਹੀ ਹੈ, ਇੱਕ ਤਰਫ ਤੁਹਾਡਾ ਪ੍ਰੋਬਲਮ ਕਾਰਪੋਰੇਟ ਦੇ ਕੰਟਰੋਲ ਵਿੱਚ ਉਹਨਾਂ ਦਾ ਇੱਕ ਹੋਰ ਵੀ ਜਿਹੜਾ ਉਹਨਾਂ ਦਾ ਫਾਇਦਾ ਉਹ ਵੀ ਹੋ ਰਿਹਾ ਹੈਗਾ।
ਸਭ ਤੋਂ ਵੱਡੀ ਗੱਲ ਹੈ ਵੀ ਅ, ਜਿੱਥੇ ਜਿਹੜੀ ਵਸੋਂ ਹੈ, ਜਿਵੇਂ ਪਿੰਡ ਦੇ ਨੇੜੇ ਕਿਹੜੀ ਫੈਕਟਰੀ ਲੱਗ ਸਕਦੀ ਹੈ, ਬਾਹਰ ਦੂਰ ਦੁਰਾਡੇ ਇਲਾਕਿਆਂ ਦੇ ਵਿੱਚ ਕਿਹੜੀ ਫੈਕਟਰੀ ਲੱਗ ਸਕਦੀ ਹੈ, ਉਹ ਬਹੁਤ ਜ਼ਰੂਰੀ ਹੈ।
ਇਸ ਕਰਕੇ ਸਾਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਨੀਤੀਆਂ ਕਿਸ ਤਰੀਕੇ ਨਾਲ ਬਣਦੀਆਂ ਹੈਗੀਆਂ, ਔਰ ਆਪਾਂ ਕਿਉਂਕਿ ਸਵਾਲ ਜਿਹੜੇ ਹੈਗੇ ਉਹ ਠੀਕ ਨਹੀਂ ਕਰਦੇ ਤਾਂ ਸਾਨੂੰ ਠੀਕ ਜਵਾਬ ਵੀ ਨਹੀਂ ਮਿਲਦਾ।
ਇਹ ਭਾਵੇਂ ਅ, ਜਿਵੇਂ ਸਰਕਾਰ ਜਿਹੜੀ ਹੈ ਉਹ ਆਪਦੇ ਵੱਲੋਂ ਪੱਲਾ ਝਾੜ ਦਿੰਦੀ ਹੈ ਵੀ ਅਸੀਂ ਤਾਂ ਫੈਕਟਰੀਆਂ ਤਾਂ ਲਵਾ ਰਹੇ ਹਾਂ, ਰੁਜ਼ਗਾਰ ਦੇਣਾ।
ਦੂਸਰੀ ਗੱਲ ਹੈ ਕਿ ਸਾਡਾ ਦੇਸ਼ ਜਿਹੜਾ ਹੈਗਾ, ਮੈਂ ਹਰ ਜਗ੍ਹਾ ਇਹ ਕਿਹਾ ਹੈਗਾ ਕਿ ਐਕਚੁਅਲੀ ਉਹ ਦੁਨੀਆ ਦੀ ਸਭ ਤੋਂ ਬੜੀ ਡਸਟਬਿਨ ਬਣ ਗਈ ਹੈ, ਯਾਨੀ ਕਚਰੇ ਦਾ ਡਿੱਬਾ ਬਣਾਇਆ ਜਾ ਰਿਹਾ।
ਪੰਜ ਪੰਜ ਸੱਤ ਸੱਤ ਦਸ ਦਸ ਹਜ਼ਾਰ ਦੇ ਵਿੱਚ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਉਹਨਾਂ ਫੈਕਟਰੀਆਂ ਦੇ ਵਿੱਚ ਕਿਹੋ ਜਿਹੀਆਂ ਮਾੜੀਆਂ ਹਾਲਤਾਂ 'ਚ ਕੰਮ ਹੋ ਰਿਹਾ। ਇੱਥੇ ਲੁਧਿਆਣੇ ਦੇ ਵਿੱਚ ਹੈ, ਇੱਥੇ ਰੰਗਾਈ ਦਾ ਸਾਰਾ ਟੈਕਸਟਾਈਲ ਦਾ ਵੱਡਾ ਕੰਮ ਹੈ ਤੇ ਕਿੰਨੀ ਵਾਰ ਅਖਬਾਰਾਂ 'ਚ ਖਬਰਾਂ ਆਉਂਦੀਆਂ ਨੇ ਵੀ ਬ੍ਰॉयਲਰ ਫਟ ਗਿਆ, ਇੱਥੇ ਲੋਕ ਜਿਹੜੇ ਨੇ ਉਹ ਮਰ ਗਏ, ਕੰਮ ਕਰਨ ਵਾਲੇ ਮਰ ਗਏ।
ਜਿਹੜੀ ਟੈਕਨੋਲੋਜੀ ਦੁਨੀਆ ਵਿੱਚ ਵਿਕਦੀ ਹੈ ਜਾਂ ਨਹੀਂ ਹੈ, ਉਹ ਸਾਰੀ ਹਿੰਦੁਸਤਾਨ ਚ ਆਉਂਦੀ ਹੈ, ਚਾਹੇ ਉਹ ਫਸਲਾਂ ਦੀ ਹੋਏ, ਚਾਹੇ ਫਰਟੀਲਾਈਜ਼ਰਾਂ ਦੀ ਹੋਏ, ਖਾਦ ਪਦਾਰਥਾਂ ਦੀ ਹੋਏ, ਉਹ ਸਾਰੀ ਟੈਕਨੋਲੋਜੀ ਹਿੰਦੁਸਤਾਨ ਚ ਆਉਂਦੀ ਹੈ।
ਉਹ ਕਾਹਤੋਂ ਹੁੰਦਾ? ਕਿਉਂਕਿ ਫੈਕਟਰੀ ਮਾਲਕ ਜਿੰਨੇ ਜਿਹੜੀਆਂ ਚੀਜ਼ਾਂ ਸੁਰੱਖਿਆ ਲਈ ਹੁੰਦੀਆਂ ਨੇ, ਜਿਹੜਾ ਉਹਨੂੰ ਠੰਡਾ ਕਰਨ ਲਈ ਰੱਖਿਆ ਹੋਇਆ ਸਿਸਟਮ ਆਉਂਦਾ, ਉਹ ਬ੍ਰੋਇਲਰਾਂ ਨੂੰ, ਉਹ ਸਾਰੀਆਂ ਚੀਜ਼ਾਂ ਨੂੰ ਉਹ ਬੰਦ ਕਰ ਦਿੰਦੇ ਨੇ ਤਾਂ ਕਿ ਕੰਮ ਨਾ ਰੁਕੇ। ਹੁਣ ਫੈਕਟਰੀ ਜਿਹੜਾ ਉੱਤੋਂ ਮਸ਼ੀਨ ਚੱਲ ਰਹੀ ਹੁੰਦੀ ਹੈ, ਉਹਦੇ ਵਿੱਚ ਸੈਂਸਰ ਲੱਗੇ ਹੁੰਦੇ ਨੇ ਵੀ ਜੇ ਤੁਹਾਡਾ ਹੱਥ ਵਿੱਚ ਰਹਿ ਗਿਆ ਤਾਂ ਉਹ ਮਸ਼ੀਨ ਉੱਥੇ ਰੁਕ ਜਾਂਦੀ ਹੈ, ਤੁਹਾਡਾ ਹੱਥ ਨਾ ਵੱਢਿਆ ਜਾਵੇ। ਉਹ ਸੈਂਸਰ ਬੰਦ ਕਰ ਦਿੱਤੇ ਨੇ ਕਿਉਂਕਿ ਉਹਦੇ ਨਾਲ ਕੰਮ ਦੀ ਸਪੀਡ ਘਟਦੀ ਹੈ। ਇਸ ਕਰਕੇ ਜਦੋਂ ਇਹੋ ਜਿਹੀਆਂ ਚੀਜ਼ਾਂ ਮੁਨਾਫੇ ਦੇ ਲਈ ਅੰਨਾ ਫੈਕਟਰੀ ਮਾਲਕ ਇਹੋ ਜਿਹਾ ਕੁਝ ਕਰ ਰਹੇ ਨੇ, ਤਾਂ ਉਹਨਾਂ ਦਾ ਵਿਰੋਧ ਕਰਨ ਦੇ ਲਈ ਜਥੇਬੰਦੀਆਂ ਨੂੰ ਆਉਣਾ ਪੈਣਾ ਅੱਗੇ। ਇਹ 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 ਹਵਸ ਹੈ, ਇਹ ਇਹ ਜਿਹੜੀ ਇਹਨਾਂ ਦੀ ਪੈਸੇ ਦੇ ਲਈ ਭੁੱਖ ਹੈ ਤੇ ਸਰਕਾਰ ਇਹਨਾਂ ਦੇ ਲਈ ਕੁਝ ਵੀ ਨਹੀਂ, ਕੋਈ ਕਾਰਵਾਈ ਨਹੀਂ ਕਰ ਰਹੀ ਇਹਨਾਂ ਦੇ ਉੱਤੇ, ਇਹਨਾਂ ਨੂੰ ਖੁੱਲ੍ਹਾ ਛੱਡ ਰਹੀ।